ਇੰਨੀ ਬੇਦਰਦੀ ਨਾਲ Ludhiana ਦੇ ਵਿੱਚ ਇੱਕ ਛੋਟੀ ਬੱਚੀ ਨੂੰ ਜਿੰਦਾ ਦਫਨਾ ਦਿੱਤਾ ਗਿਆ ਸੀਗਾ।
ਕਿ ਗੁਰੂ ਸਾਹਿਬ ਦੇ ਛੋਟੇ ਸਾਹਿਬਜ਼ਾਦਿਆਂ ਤੋਂ ਬਾਅਦ Punjab ਦੀ ਧਰਤੀ ਤੇ ਪਹਿਲੀ ਵਾਰ ਕਿਸੇ ਨੂੰ ਜ਼ਿੰਦਾ ਚਿਣਾਇਆ ਗਿਆ ਹੈ, ਬਰੀ ਕੀਤਾ ਗਿਆ। ਤਕਰੀਬਨ ਜਦੋਂ ਮੈਂ ਇਨਸੀਡੈਂਟ, ਮੇਰੇ ਕੋਲ ਮਾਤਾ ਪਿਤਾ ਜੀ ਇਹਨਾਂ ਦੇ ਆਏ ਸੀਗੇ ਤੇ ਨਾਲ ਦਾਦਾ ਦਾਦੀ, ਉਦੋਂ ਮੈਨੂੰ ਦੱਸਿਆ ਗਿਆ ਸੀਗਾ ਕਿ ਕਿੱਦਾਂ ਕਰਕੇ ਇਨਸੀਡੈਂਟ ਹੋਇਆ, ਕਿਉਂਕਿ ਅਸੀਂ ਅਖਬਾਰਾਂ ਪੜ੍ਹੀਆਂ ਸੀਗੀਆਂ ਤੇ ਕੋਈ ਵੀ ਆਦਮੀ ਇਸ ਕੇਸ ਨੂੰ ਲੈਣ ਨੂੰ ਤਿਆਰ ਨਹੀਂ ਸੀ।
ਮਿਸ you Baba ji, ਦਿਲਰੋਜ਼ ਨੂੰ ਜਲਦੀ ਜਲਦੀ ਭੇਜ ਦਿਓ।
ਜਦੋਂ ਨੀਲਮ ਜਿਹੜਾ ਆਪਣਾ ਸਕੂਟਰ ਤੇ ਅਲਿਓਰ ਕਰਦੀ ਹੈ ਬੱਚੇ ਨੂੰ ਚਾਕਲੇਟ ਦੇ ਬਹਾਨੇ ਔਰ ਲੈ ਜਾਂਦੀ ਹੈ ਆਪਣੇ ਨਾਲ, ਔਰ ਦੇਖੋ ਤੁਸੀਂ ਸ਼ਿਮਲਾਪੁਰੀ ਤੋਂ ਜਲੰਧਰ ਬਾਈਪਾਸ ਤੇ ਉੱਥੇ ਲਿਜਾ ਕੇ ਇੱਕ ਵਿਰਾਨ ਪਲਾਟ ਹੁੰਦਾ ਵਾ, ਜਿਹਦੇ ਕਿ ਚਾਰ ਦੀਵਾਰੀ ਹੁੰਦੀ ਹੈ, ਥੋੜ੍ਹਾ ਬਹੁਤ ਸਰਕੰਡਾ ਹੋ ਗਿਆ ਹੁੰਦਾ। ਉੱਥੇ ਇੱਕ ਟੋਇਆ ਪੱਟਿਆ ਹੁੰਦਾ ਪਹਿਲੇ ਦਾ ਹੀ, ਉਹ ਟੋਏ ਦੇ ਵਿੱਚ ਜਿਹੜਾ ਹੈਗਾ ਉਹਨੂੰ ਦਬਾ ਕੇ ਉੱਤੇ ਮਿੱਟੀ ਪਾ ਦਿੰਦੀ ਹੈ ਜ਼ਿੰਦਾ, ਔਰ ਮਾਂ ਪਿਓ ਨੂੰ ਕੋਈ ਖਬਰ ਨਹੀਂ ਹੁੰਦੀ। ਪੀਸੀਆਰ ਆ ਕੇ ਲੱਭਦੀ ਹੈ, ਲੱਭਣ ਤੋਂ ਬਾਅਦ ਕਾਫੀ ਭਾਲ ਤੋਂ ਬਾਅਦ ਉਹਨਾਂ ਨੂੰ ਖੱਡਾ ਜਿਹੜਾ ਹੈਗਾ ਮਿੱਟੀ ਪਈ ਨਹੀਂ ਦਿਖਦੀ ਹੈ, ਉਹ ਪੱਟਦੀ ਹੈ ਤੇ ਵਿੱਚੋਂ ਬੱਚਾ ਨਿਕਲਦਾ ਹੈ ਔਰ ਬੱਚੇ ਦੇ ਨੱਕ, ਕੰਨ, ਫੇਫੜਿਆਂ ਦਾ ਜਿਹੜਾ ਹੈਗਾ ਮਿੱਟੀ ਅੰਦਰ ਚਲੀ ਜਾਂਦੀ ਹੈ, ਜਿਹਦੇ ਕਰਕੇ ਬੱਚੇ ਦਾ ਸਾਹ ਰੁਕ ਜਾਂਦਾ ਹੈ ਔਰ ਸਾਹ ਰੁਕਣ ਦੇ ਬਾਅਦ ਬੱਚੇ ਜਿਹੜੇ ਹੈਗੇ ਕਈ ਅੰਗਾਂ ਦੇ ਵਿੱਚੋਂ ਖੂਨ ਆ ਜਾਂਦਾ ਹੈ ਔਰ ਉਹਨੂੰ ਲੈ ਕੇ ਹਸਪਤਾਲ ਪਹੁੰਚਦੀ ਹੈ, ਪਰ ਹਸਪਤਾਲ ਜਾ ਕੇ ਉੱਥੇ ਡਾਕਟਰ ਜਿਹੜੇ ਆ ਉਹਨੂੰ ਡੈਡ ਡਿਕਲੇਅਰ ਕੀਤਾ ਹੁੰਦਾ ਕਿ ਮਰੇ ਬੱਚੇ ਨੂੰ ਲੈ ਕੇ ਆਏ। ਕਿਉਂਕਿ ਨੀਲਮ ਆਪ ਇੱਕ ਡਿਵੋਰਸੀ ਸੀ, ਉਹਦੇ ਆਪਣੇ ਦੋ ਬੱਚੇ ਸੀਗੇ। ਉਹਨੂੰ ਇਹ ਲੱਗਦਾ ਸੀ ਕਿ ਹਰਪ੍ਰੀਤ ਸਿੰਘ ਕਿਉਂਕਿ ਪੁਲਿਸ ਵਿੱਚ ਕਾਂਸਟੇਬਲ ਹੈ ਤੇ ਇਹਦੀ ਮਦਰ ਜਿਹੜੀ ਉਹਦੀ ਦਿਲਰੋਜ਼ ਦੀ ਮਦਰ ਆ, ਉਹ ਟਿਊਸ਼ਨਸ ਵਗੈਰਾ ਪੜ੍ਹਾਉਂਦੇ ਆ ਤੇ ਫਾਈਨੈਂਸ਼ੀਅਲੀ ਵੈਲ ਆਫ ਹੈਗੀ ਹੈ, ਉਹਦੇ ਕਰਕੇ ਥੋੜ੍ਹਾ ਹੀ ਖਾਰ ਰੱਖਦੀ ਸੀ। ਇਸ ਕਰਕੇ ਵੀ ਦੇਖੋ ਤੁਸੀਂ ਕਿੰਨੇ ਦਿਨ ਦਾ ਉਹਦਾ ਪਹਿਲੇ ਦਾ ਉਹਨੇ ਸਕੀਮ ਬਣਾਈ ਹੋਣੀ ਹੈ, ਪਲਾਨ ਕੀਤਾ ਹੋਣਾ ਕਿ ਕਿੱਥੇ ਇੱਕ ਉਜਾੜ ਜਗ੍ਹਾ 'ਤੇ ਜਾ ਕੇ ਪਲਾਟ ਲੱਭਿਆ। ਉਹ ਪਲਾਟ ਦੇ ਵਿੱਚ ਜਾ ਕੇ ਉਹਨੇ ਪਹਿਲੇ ਇੱਕ ਪਿੱਟ ਗੱਡਾ ਖੋਦਿਆ, ਗੱਡਾ ਖੋਦ ਕੇ ਉੱਥੇ ਫਿਰ ਛੱਡ ਕੇ ਆਈ। ਫਿਰ ਜਦੋਂ ਮੌਕਾ ਮਿਲਿਆ ਬੱਚੇ ਨੂੰ ਨਾਲ ਲੈ ਕੇ ਗਈ, ਬੱਚੇ ਨਾਲ ਲਿਜਾ ਕੇ ਉੱਥੇ ਕੋਈ ਪੱਚੀ ਤੀਹ ਮਿੰਟ ਲੱਗਦੇ ਆ ਪਹੁੰਚਣ ਵਾਸਤੇ ਹੀ, ਕਿਉਂਕਿ ਛੇ ਸੱਤ ਕਿਲੋਮੀਟਰ ਦੀ ਦੂਰੀ ਹੈਗੀ ਸਕੂਟਰ ਤੇ, ਵਿੱਚ ਲਾਈਟਾਂ ਵੀ ਆਉਂਦੀਆਂ ਨੇ। ਇਹਨੂੰ ਤਕਰੀਬਨ ਢਾਈ ਸਾਲ ਲੱਗੇ ਹੈ ਕੇਸ ਨੂੰ ਚੱਲਦਿਆਂ ਹੋਇਆਂ। ਅਖੀਰ ਦੇ ਵਿੱਚ ਸਾਡੀ ਬਹਿਸ ਹੋ ਗਈ ਹੈ ਤੇ ਬਹਿਸ ਹੋਣ ਤੋਂ ਬਾਅਦ ਮਾਨਯੋਗ ਜੱਜ ਸਾਹਿਬ ਸ਼੍ਰੀ ਮਨੀਸ਼ ਸਿੰਘ, ਜੋ ਸਾਡੇ ਸੈਸ਼ਨ ਜੱਜ ਸਾਹਿਬ Ludhiana ਡਿਵੀਜ਼ਨ ਦੇ ਹੈਗੇ ਨੇ, ਉਹਨਾਂ ਨੇ ਉਹਨੂੰ ਕਨਵਿਕਟ ਜਿਹੜਾ ਹੈਗਾ ਵੈ ਉਹਨਾਂ ਜਿਹੜਾ ਦੱਸਦਾ ਕਿ ਦੋਸ਼ੀ ਕਰਾਰ ਕਰਤਾ ਹੈ ਅਤੇ ਅਸੀਂ ਕਾਨੂੰਨ ਦੇ ਮੁਤਾਬਕ ਮੌਤ ਦੀ ਸਜ਼ਾ ਮੰਗ ਰਹੇ ਹਾਂ, ਕਿਉਂਕਿ ਸਦੀਆਂ ਬਾਅਦ ਇੱਕ ਇੱਦਾਂ ਦਾ ਕੇਸ ਹੋਇਆ ਹੈ।
Daily Public News ਤੇ ਤੁਹਾਡਾ ਸਵਾਗਤ ਆ। ਅਸੀਂ ਤੁਹਾਡੇ ਲਈ ਨਵੀਂ ਖਬਰ, ਨਵੀਂ ਚਰਚਾ ਲੈ ਕੇ ਆਉਂਦੇ ਹਾਂ। ਅੱਜ ਗੱਲ ਕਰਾਂਗੇ ਇਹ ਇੱਕ ਅਜਿਹਾ ਮਰਡਰ, ਅਜਿਹਾ ਕਤਲ, ਛੋਟੀ ਬੱਚੀ ਦਾ ਕਤਲ ਇੰਨੀ ਬੇਦਰਦੀ ਨਾਲ Ludhiana ਦੇ ਵਿੱਚ ਇੱਕ ਛੋਟੀ ਬੱਚੀ ਨੂੰ ਜਿੰਦਾ ਦਫਨਾ ਦਿੱਤਾ ਗਿਆ ਸੀਗਾ। ਸ਼ਿਮਲਾਪੁਰੀ ਦੇ ਇਲਾਕੇ ਦੇ ਵਿੱਚ ਰਹਿਣ ਵਾਲੀ ਦਿਲਰੋਜ਼ ਦਿਲਰੋਜ਼ ਨੂੰ ਉਹ ਉਹਨਾਂ ਦੀ ਗੁਆਂਢ ਵਿੱਚ ਰਹਿਣ ਵਾਲੀ ਔਰਤ ਨੇ ਜਿੰਦਾ ਦਫਨਾਤਾ ਸੀਗਾ। ਜੇਕਰ ਇਸ ਤਰ੍ਹਾਂ ਦੀਆਂ ਘਟਨਾਵਾਂ ਦੀ ਗੱਲ ਕਰੀਏ, ਤਕਰੀਬਨ ਕਈ ਸੌ ਸਾਲ ਬਾਅਦ ਇਸ ਤਰ੍ਹਾਂ ਦੀ ਘਟਨਾ ਸਾਹਮਣੇ ਆਈ ਹੈਗਾ ਵੀ ਕਿਸੇ ਨੂੰ ਜਿੰਦਾ ਦਫਨਾ ਦੇਣਾ, ਉਹ ਵੀ ਛੋਟੀ ਬੱਚੀ ਨੂੰ, ਉਸ ਤੋਂ ਬਾਅਦ ਬੇਦ ਦਰਦਨਾਕ ਮੌਤ ਹੁੰਦੀ ਆ। ਇਸ ਘਟਨਾ ਤੋਂ ਬਾਅਦ ਮਾਪੇ ਵੀ ਦੰਗ ਰਹਿ ਜਾਂਦੇ ਨੇ, ਇਲਾਕੇ ਦੇ ਵਿੱਚ ਵੀ ਦਹਿਸ਼ਤ ਦਾ ਮਾਹੌਲ, ਪੂਰੇ ਸ਼ਹਿਰ ਦੇ ਵਿੱਚ ਵੀ ਇਸ ਗੱਲ ਨੂੰ ਲੈ ਕੇ ਚਰਚਾ ਦਾ ਵਿਸ਼ਾ ਬਣਿਆ ਸੀਗਾ। ਆ ਦੋਸ਼ੀ ਔਰਤ ਜਿਹੜੀ ਉਸੇ ਪਰਿਵਾਰ ਦੀ ਗੁਆਂਢਣ ਸੀ, ਉਸ ਨੂੰ ਸਜ਼ਾ ਦਿਵਾਉਣ ਵਾਸਤੇ ਕਈ ਤਰ੍ਹਾਂ ਦੇ ਇਹ ਜਿਹੜਾ ਹੈਗਾ ਪ੍ਰੋਟੈਸਟ ਹੋਏ, ਕੈਂਡਲ ਮਾਰਚ ਹੋਏ, ਲੇਕਿਨ ਪਰ ਇਸ ਮਾਮਲੇ ਦੇ ਵਿੱਚ ਇਸ ਸਾਰੇ ਕੇਸ ਨੂੰ ਦੇਖਿਆ ਵਕੀਲ ਪਰਉਪਕਾਰ ਸਿੰਘ ਘੁੰਮਣ, ਉਹਨਾਂ ਨੇ ਉਹਨਾਂ ਨਾਲ ਅੱਜ ਅਸੀਂ ਗੱਲ ਕਰਾਂਗੇ। ਸਾਡੇ ਨਾਲ ਨੇ ਇਸ ਕੇਸ ਦੇ ਵਿੱਚ ਤਕਰੀਬਨ ਅਠਾਈ ਨਵੰਬਰ ਦੋ ਹਜ਼ਾਰ ਇੱਕੀ ਦੀ ਘਟਨਾ ਹੈਗੀ ਹੈ। ਇਸ ਕੇਸ ਦੇ ਵਿੱਚ ਕੋਰਟ ਦੇ ਵਿੱਚ ਗਿਆ, ਕਿੰਨੀਆਂ ਗਵਾਹੀਆਂ ਹੋਈਆਂ, ਕਿਸ ਤਰ੍ਹਾਂ ਨਾਲ ਜਿਹੜਾ ਹੈਗਾ ਹੁਣ ਇਹ ਕੇਸ ਦੇ ਵਿੱਚ ਦੋਸ਼ੀ ਔਰਤ ਨੂੰ ਸਜ਼ਾ ਮਿਲਣੀ ਆ, ਸਾਰੀ ਕਹਾਣੀ ਸੁਣਾਂਗੇ। ਪਰਉਪਕਾਰ ਸਿੰਘ ਘੁੰਮਣ ਸਾਡੇ ਨਾਲ ਨੇ। ਘੁੰਮਣ ਸਾਹਿਬ, ਤੁਹਾਡਾ ਸਵਾਗਤ ਆ। ਕੀ ਕਹਿਣਾ ਚਾਹੇਂਗੇ, ਜਿਹੜਾ ਇਹ ਘਟਨਾਕ੍ਰਮ ਸੀਗਾ, ਇਹਦੇ ਵਿੱਚ ਕਿਸ ਤਰ੍ਹਾਂ ਦੀ ਦਿਲ ਦਹਿਲਾਉਣ ਵਾਲੀ ਘਟਨਾ ਸਾਹਮਣੇ ਸੀ ਆਈ?
ਸਭ ਤੋਂ ਪਹਿਲਾਂ ਮੈਂ ਤੁਹਾਡੇ ਚੈਨਲ ਦਾ ਬਹੁਤ ਸ਼ੁਕਰਗੁਜ਼ਾਰ ਹਾਂ ਜਿਹਨੇ, ਕਿਉਂਕਿ ਇਹ ਇਨਸੀਡੈਂਟ ਜਿਹੜਾ ਅੱਜ ਹਾਈਲਾਈਟ ਹੋ ਰਿਹਾ। ਤਕਰੀਬਨ ਜਦੋਂ ਮੈਂ ਇਨਸੀਡੈਂਟ ਮੇਰੇ ਕੋਲ ਮਾਤਾ ਪਿਤਾ ਜੀ ਇਹਨਾਂ ਦੇ ਆਏ ਸੀਗੇ ਤੇ ਨਾਲ ਦਾਦਾ ਦਾਦੀ, ਉਦੋਂ ਮੈਨੂੰ ਦੱਸਿਆ ਗਿਆ ਸੀਗਾ ਕਿ ਕਿੱਦਾਂ ਕਰਕੇ ਇਨਸੀਡੈਂਟ ਹੋਇਆ, ਕਿਉਂਕਿ ਅਸੀਂ ਅਖਬਾਰਾਂ ਪੜ੍ਹੀਆਂ ਸੀਗੀਆਂ ਤੇ ਕੋਈ ਵੀ ਆਦਮੀ ਇਸ ਕੇਸ ਨੂੰ ਲੈਣ ਨੂੰ ਤਿਆਰ ਨਹੀਂ ਸੀਗਾ। ਤੇ ਮੈਨੂੰ ਉਹਦਾ ਪਿਤਾ ਜੀ ਨੇ ਆਇਆ ਤੇ ਮੇਰੀ ਇੱਕ ਆਪਣੀ ਜ਼ਮੀਰ ਜਿਹੜੀ ਹੈਗੀ ਹੈ ਉਹ ਹਿੱਲ ਗਈ ਕਿ ਆਹ ਹੋਇਆ ਕਿਆ, ਐਡਾ ਇੱਕ ਖਤਰਨਾਕ ਇਨਸੀਡੈਂਟ, ਦਰਦਨਾਕ ਇਨਸੀਡੈਂਟ ਹੋਇਆ। ਤਾਂ ਸ਼ੁਰੂ ਤੋਂ ਮੈਂ ਐਫ ਆਈ ਆਰ ਪੜ੍ਹੀ ਔਰ ਐਫ ਆਈ ਆਰ ਪੜ੍ਹਨ ਤੋਂ ਬਾਅਦ ਦੇਖਿਆ, ਸਾਰਾ ਵਾਚਿਆ ਕਿ ਕਿਵੇਂ ਇਨਵੈਸਟੀਗੇਸ਼ਨ ਚੱਲ ਰਹੀ ਹੈ। ਸਭ ਤੋਂ ਪਹਿਲਾਂ ਜਦੋਂ ਅਠਾਈ ਤਰੀਕ ਜਿਹੜੇ ਗਿਆਰਾਂ ਮਹੀਨੇ ਅਠਾਈ ਗਿਆਰਾਂ ਦੋ ਹਜ਼ਾਰ ਇੱਕੀ ਦੀ ਗੱਲ ਹੈ, ਤਕਰੀਬਨ ਦੁਪਹਿਰ ਦਾ ਵੇਲਾ ਸੀਗਾ ਦੋ ਢਾਈ ਵਜੇ ਦਾ, ਜਦੋਂ ਨੀਲਮ ਜਿਹੜਾ ਆਪਣਾ ਸਕੂਟਰ 'ਤੇ ਅਲਿਓਰ ਕਰਦੀ ਹੈ ਬੱਚੇ ਨੂੰ ਚਾਕਲੇਟ ਦੇ ਬਹਾਨੇ ਔਰ ਲੈ ਜਾਂਦੀ ਹੈ ਆਪਣੇ ਨਾਲ। ਔਰ ਦੇਖੋ ਤੁਸੀਂ ਸ਼ਿਮਲਾਪੁਰੀ ਤੋਂ ਜਲੰਧਰ ਬਾਈਪਾਸ 'ਤੇ ਉੱਥੇ ਲਿਜਾ ਕੇ ਇੱਕ ਵਿਰਾਨ ਪਲਾਟ ਹੁੰਦਾ ਵਾ ਜਿਹਦੇ ਕਿ ਚਾਰ ਦੀਵਾਰੀ ਹੁੰਦੀ ਹੈ ਤੇ ਥੋੜ੍ਹਾ ਬਹੁਤ ਸਰਕੰਡਾ ਉੱਗਿਆ ਹੁੰਦਾ। ਉੱਥੇ ਇੱਕ ਟੋਇਆ ਪੱਟਿਆ ਹੁੰਦਾ ਪਹਿਲੇ ਦਾ ਹੀ, ਉਹ ਟੋਏ ਦੇ ਵਿੱਚ ਜਿਹੜਾ ਹੈਗਾ ਉਹਨੂੰ ਦਬਾ ਕੇ ਉੱਤੇ ਮਿੱਟੀ ਪਾ ਦਿੰਦੀ ਹੈ ਜ਼ਿੰਦਾ। ਔਰ ਮਾਂ ਪਿਓ ਨੂੰ ਕੋਈ ਖਬਰ ਨਹੀਂ ਹੁੰਦੀ, ਮਾਤਾ ਪਿਤਾ ਨੂੰ ਲੱਭਦੇ ਆ, ਦਾਦੀ ਦਾਦਾ ਲੱਭ ਲੱਭਦੇ ਆ ਔਰ ਅਖੀਰ ਦੇ ਵਿੱਚ ਪੁਲਿਸ ਵਿੱਚ ਮੁਕੱਦਮਾ ਦਰਜ ਕਰਾਉਂਦੇ ਆ ਕਿ ਸਾਡੀ ਬੱਚੇ ਨੂੰ ਕੋਈ ਚੱਕ ਕੇ ਲੈ ਗਿਆ। ਜਿੱਥੇ ਇੱਥੇ ਇੱਕ ਮਾਤਾ ਪਿਤਾ, ਦਾਦੀ ਦਾਦਾ, ਸਾਰਾ ਪਰਿਵਾਰ, ਸਾਰਾ ਮੁਹੱਲਾ ਉਹਨੂੰ ਲੱਭ ਰਿਹਾ, ਜਿੱਥੇ ਕਿ ਨੀਲਮ ਦੇ ਆਪਣੇ ਘਰ ਵਾਲੇ ਵੀ ਨਾਲ ਉਹਨਾਂ ਦੇ ਇੱਕ ਲੱਭਣ ਦਾ ਢੋਂਗ ਰਚਦੇ ਆ, ਉੱਥੇ ਹੀ ਪੈਰਲਲ ਉਸ ਪਲਾਟ ਦੇ ਗੁਆਂਢ 'ਚ ਇੱਕ ਹੋਰ ਪਲਾਟ ਹੈ ਕਿਸੇ ਇੰਡਸਟਰੀਅਲਿਸਟ ਦਾ, ਅਤੇ ਉੱਥੇ ਇੱਕ ਬੰਦਾ ਗਨਮੈਨ ਜਿਹੜਾ ਹੈਗਾ ਵਾ ਜਾਂ ਸਿਕਿਉਰਿਟੀ ਵਾਲਾ, ਉਹ ਦੇਖਦਾ ਹੈ ਕਿ ਇੱਕ ਜਨਾਨੀ ਇੱਕ ਬੱਚੇ ਨੂੰ ਲੈ ਕੇ ਪਲਾਟ ਦੇ ਅੰਦਰ ਜਾ ਰਹੀ ਹੈ ਔਰ ਉਸ ਤੋਂ ਬਾਅਦ ਜਦੋਂ ਵਾਪਸ ਆਉਂਦੀ ਹੈ ਤਾਂ ਬੱਚਾ ਨਹੀਂ ਆਉਂਦਾ ਵਾਪਸ। ਉਹ ਜਨਾਨੀ ਦੇ ਜਾਣ ਤੋਂ, ਕਿਉਂਕਿ ਦਸ ਕੁ ਮਿੰਟ ਕਹਿੰਦੇ ਅੰਦਰ ਰਹੀ ਸੀਗੀ, ਅੰਦਰੋਂ ਉਹ ਲੱਭਦੀ ਹੈ ਜਾ ਕੇ, ਲੇਕਿਨ ਉਹਨੂੰ ਬੱਚਾ ਨਹੀਂ ਲੱਭਦਾ ਕਿਉਂਕਿ ਬੱਚਾ ਦੱਬਿਆ ਹੁੰਦਾ ਤੇ ਆਲੇ ਦੁਆਲੇ ਸਰਕੰਡਾ ਹੋ ਗਿਆ ਹੁੰਦਾ ਤੇ ਜਿੱਥੇ ਕਿ ਇੱਕ ਬੱਚੇ ਨੂੰ ਲੱਭਣਾ ਬਹੁਤ ਔਖਾ ਹੁੰਦਾ। ਉਹ ਵਾਪਸ ਆ ਕੇ ਫਿਰ ਪੁਲਿਸ ਨੂੰ ਇਨਫੋਰਮ ਕਰਦਾ। ਉੱਥੇ ਲੋਕਲ ਪੀ ਸੀ ਆਰ ਆ ਜਾਂਦੀ ਹੈ। ਪੀ ਸੀ ਆਰ ਆ ਕੇ ਲੱਭਦੀ ਹੈ। ਲੱਭਣ ਤੋਂ ਬਾਅਦ ਕਾਫੀ ਭਾਲ ਤੋਂ ਬਾਅਦ ਉਹਨਾਂ ਨੂੰ ਖੱਡਾ ਜਿਹੜਾ ਹੈਗਾ, ਮਿੱਟੀ ਪਈ ਨਹੀਂ ਦਿਖਦੀ ਹੈ, ਉਹ ਪੱਟਦੀ ਹੈ ਤੇ ਵਿੱਚੋਂ ਬੱਚਾ ਨਿਕਲਦਾ ਹੈ ਔਰ ਬੱਚੇ ਦੇ ਨੱਕ, ਕੰਨ, ਫੇਫੜਿਆਂ ਤੱਕ ਜਿਹੜਾ ਹੈਗਾ ਮਿੱਟੀ ਅੰਦਰ ਚਲੇ ਜਾਂਦੀ ਹੈ, ਜਿਹਦੇ ਕਰਕੇ ਬੱਚੇ ਦਾ ਸਾਹ ਰੁਕ ਜਾਂਦਾ ਹੈ ਔਰ ਸਾਹ ਰੁਕਣ ਦੇ ਬਾਅਦ ਬੱਚੇ ਜਿਹੜੇ ਹੈਗੇ ਕਈ ਅੰਗਾਂ ਦੇ ਵਿੱਚੋਂ ਖੂਨ ਆ ਜਾਂਦਾ ਹੈ ਔਰ ਉਹਨੂੰ ਲੈ ਕੇ ਹਸਪਤਾਲ ਪਹੁੰਚਦੀ ਹੈ। ਪਰ ਹਸਪਤਾਲ ਜਾ ਕੇ ਉੱਥੇ ਡਾਕਟਰ ਜਿਹੜੇ ਆ ਉਹਨੂੰ ਡੈਡ ਡਿਕਲੇਅਰ ਕੀਤਾ ਹੁੰਦਾ ਕਿ ਇਹ ਬੜੇ ਬੱਚੇ ਨੂੰ ਲੈ ਕੇ ਆਏ ਹੋ। ਇੱਥੇ ਹਲੇ ਮਾਤਾ ਪਿਤਾ ਨੂੰ ਕੋਈ ਪਤਾ ਨਹੀਂਗਾ ਕਿ ਬੱਚੇ ਦੀ ਮੌਤ ਹੋ ਗਈ ਹੈ ਤੇ ਉਹ ਭਾਲਦੇ ਹੈ। ਤੇ ਰਾਤ ਨੂੰ ਤਕਰੀਬਨ ਲੇਟ ਨਾਈਟ ਉੱਥੇ ਸੀਸੀਟੀਵੀ ਕੈਮਰਾਸ ਤੋਂ ਪਤਾ ਲੱਗਦਾ ਕਿ ਨੀਲਮ ਜਿਹੜੀ ਹੈਗੀ ਹੈ ਇਹ ਬੱਚੇ ਨੂੰ ਲੈ ਗਈ ਹੈ। ਫਿਰ ਨੀਲਮ ਨੂੰ ਇੱਥੇ ਪੁਲਿਸ ਅਰੈਸਟ ਕਰਦੀ ਹੈ। ਨੀਲਮ ਦੇ ਅਰੈਸਟ ਕਰਨ ਤੋਂ ਪਹਿਲੇ ਨੀਲਮ ਇੱਕ ਕਿਸੇ ਆਪਣੇ ਰਿਸ਼ਤੇਦਾਰ ਕੋਲ, ਦੋਸਤ ਮਿੱਤਰ ਕੋਲ ਜਾਂਦੀ ਹੈ। ਉੱਥੇ ਜਾ ਕੇ ਕਨਫੈਸ ਕਰਦੀ ਹੈ ਕਿ ਮੇਰੇ ਕੋਲ ਗਲਤੀ ਹੋ ਗਈ ਹੈ, ਮੈਂ ਬੱਚਾ ਮਾਰਤਾ ਹੈਗਾ ਵਾ ਤੇ ਇੱਦਾਂ ਜਿਉਂਦੇ ਬੱਚੇ ਨੂੰ ਮੈਂ ਦੱਬ ਕੇ ਆ ਗਈ ਹੈ। ਉਹ ਬੰਦਾ ਆ ਕੇ ਉੱਥੇ ਪਹੁੰਚਦਾ ਹੈ, ਆ ਕੇ ਦੇਖਦਾ ਘਰੇ ਕਿ ਸੱਚ ਬੋਲਦੀ ਹੈ ਕਿ ਝੂਠ ਬੋਲਦੀ ਹੈ, ਤੇ ਗੁਆਂਢ 'ਚ ਉੱਥੇ ਜੋ ਦੇਖਦਾ ਤਾਂ ਪੁਲਿਸ ਆਈ ਹੁੰਦੀ ਹੈ ਤੇ ਇਹਦੇ ਜਿਹੜੇ ਬੱਚੇ ਦੇ ਮਾਤਾ ਪਿਤਾ ਹੈਗੇ ਆ, ਦਾਦਾ ਦਾਦੀ ਹੈ, ਉਹਨਾਂ ਦਾ ਬਹੁਤ ਬੁਰਾ ਹਾਲ ਹੁੰਦਾ। ਉਹ ਪੁਲਿਸ ਨੂੰ ਦੱਸਦਾ ਕਿ ਨੀਲਮ ਜਿਹੜੀ ਹੈਗੀ ਹੈ ਇਹਨੇ ਇਹ ਗਲਤੀ ਕੀਤੀ ਹੈ ਤੇ ਇਹਦੇ ਕੋਲੋਂ ਮਰਡਰ ਹੋਇਆ ਵਾ। ਜਿਸ ਤੋਂ ਬਾਅਦ ਪੁਲਿਸ ਐਕਸ਼ਨ 'ਚ ਆਉਂਦੀ ਹੈ, ਨੀਲਮ ਨੂੰ ਅਰੈਸਟ ਕਰਦੀ ਹੈ। ਅਰੈਸਟ ਕਰਕੇ ਰਾਤ ਨੂੰ ਦਾਦਾ ਦਾਦੀ ਨੂੰ ਲੈ ਕੇ ਜਾਂਦੀ, ਦਾਦੇ ਨੂੰ ਲੈ ਕੇ ਜਾਂਦੀ ਹੈ ਉੱਥੇ, ਤੇ ਮੌਕੇ ਤੇ ਆ ਕੇ ਬੱਚੇ ਦੇ ਬੂਟ ਵਗੈਰਾ ਉੱਥੋਂ ਮਿਲਦੇ ਹੈਗੇ ਨੇ, ਪਾਏ ਜਾਂਦੇ ਨੇ, ਕਿਉਂਕਿ ਬੱਚੇ ਨੂੰ ਤਾਂ ਉੱਥੇ ਲੈ ਕੇ ਜਾ ਚੁੱਕੇ ਆ। ਉੱਥੋਂ ਜਾ ਕੇ ਪਤਾ ਲੱਗਦਾ ਪੀ ਸੀ ਆਰ ਦੇ ਵਿੱਚੋਂ ਕਿ ਭਾਈ ਬੱਚਾ ਹਸਪੀਟਲ ਹੈਗਾ। ਰਾਤ ਨੂੰ ਫਿਰ ਪਿਤਾ ਦਾਦਾ ਜੀ ਉਹ ਹਸਪੀਟਲ ਪਹੁੰਚਦੇ ਆ। ਹਸਪੀਟਲ ਜਾ ਕੇ ਬੱਚੇ ਦੀ ਲਾਸ਼ ਦੇਖਦੇ ਆ ਤੇ ਲਾਸ਼ ਦੇਖ ਕੇ ਫਿਰ ਅੱਗੋਂ ਦੀ ਕਾਰਵਾਈ ਜਿਹੜੀ ਹੈਗੀ ਹੈ, ਕਿਉਂਕਿ ਅਰੈਸਟ ਹੋ ਜਾਂਦੀ ਰਾਤ ਨੂੰ ਇਹਦੀ ਨੀਲਮ ਦੀ, ਇਹਦੀ ਨਿਸ਼ਾਨਦੇਹੀ ਦੇ ਉੱਤੇ ਹੀ ਰਿਕਵਰ ਹੁੰਦੇ ਆ, ਬੂਟ ਹੁੰਦੇ ਆ।
ਅੱਛਾ ਘੁੰਮਣ ਸਾਹਿਬ, ਇਹਦੇ 'ਚ ਮੈਂ ਤੁਹਾਨੂੰ ਰੋਕਣਾ ਚਾਹੂੰਗਾ। ਇੱਕ ਗੱਲ ਇਹ ਵੀ ਸਾਨੂੰ ਦੱਸੋ ਵੀ ਜਿਹੜਾ ਇਸ ਮਾਮਲੇ ਦੇ ਵਿੱਚ ਪੁਲਿਸ ਕੋਲ ਕੰਪਲੇਂਟ ਚਲੇ ਜਾਂਦੀ ਹੈ ਵੀ ਦਿਲਰੋਜ਼ ਆ ਜਿਹੜੀ ਘਰੋਂ ਗੁੰਮ ਹੋ ਚੁੱਕੀ ਆ, ਕਿ ਉਸ ਤੋਂ ਪਹਿਲਾਂ ਹੀ ਜਿਹੜਾ ਹੈਗਾ ਨੀਲਮ ਆਪਣਾ ਜਿਹੜਾ ਜੁਰਮ ਮੰਨ ਚੁੱਕੀ ਸੀ, ਕਬੂਲ ਕਰ ਚੁੱਕੀ ਸੀਗੀ ਆਪਣੇ ਰਿਸ਼ਤੇਦਾਰਾਂ ਦੇ ਕੋਲ, ਕਿ ਬਾਅਦ ਦੇ ਵਿੱਚ ਇਹ ਸਾਰੀ ਗੱਲ ਹੁੰਦੀ ਹੈ? ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਇਹਦੇ ਬਾਰੇ ਕਿਉਂਕਿ ਪਤਾ ਨਹੀਂ ਸੀਗਾ, ਇਹ ਮੇਰਾ ਖਿਆਲ ਹੈ ਸ਼ਾਮ ਦੀ ਗੱਲ ਹੈ ਕਿ ਸ਼ਾਮ ਨੂੰ ਜਾ ਕੇ ਆਪਣੇ ਦੋਸਤ ਜਿਹੜੇ ਹੈਗੇ ਆ ਜਾਂ ਫੈਮਿਲੀ ਫਰੈਂਡ ਹੈਗੀ ਹੈ, ਉਹਨਾਂ ਕੋਲ ਜਾ ਕੇ ਦੱਸਦੀ ਹੈਗੀ ਗੱਲ। ਉਹ ਰਾਤ ਨੂੰ ਆ ਕੇ ਦੱਸਦਾ ਕਿ ਇੱਦਾਂ ਦਾ ਕਰਕੇ ਤਕਰੀਬਨ ਨੌ ਸਾਢੇ ਨੌ ਵਜੇ ਜਦੋਂ ਮੌਕੇ 'ਤੇ ਪਹੁੰਚਦਾ, ਘਰੇ ਪਹੁੰਚਦਾ ਦਿਲਰੋਜ਼ ਦੇ, ਤਾਂ ਉੱਥੇ ਜਾ ਕੇ ਉਹ ਗੱਲ ਕਰਦਾ ਕਿ ਭਾਈ ਮੈਨੂੰ ਤਾਂ ਨੀਲਮ ਨੇ ਆ ਕੇ ਇਹ ਗੱਲ ਦੱਸੀ ਹੈ ਕਿ ਉਹਦੇ ਕੋਲੋਂ ਇਹ ਗਲਤੀ ਹੋ ਗਈ ਹੈ ਤੇ ਉਹਦੇ ਕੋਲ ਮੌਤ ਹੋ ਗਈ ਹੈ।
ਤੇ ਸਰ, ਇਸ ਮਾਮਲੇ ਦੇ ਵਿੱਚ ਜਦੋਂ ਮਾਪਿਆਂ ਨੂੰ ਪਤਾ ਲੱਗਦਾ ਤਾਂ ਉਹ ਪੈਨਿਕੀ ਹੁੰਦੇ ਹੋਣਗੇ, ਜਾਂ ਉਹਨਾਂ ਦੇ ਘਰ ਤੇ ਕੋਈ ਉਸ ਟਾਈਮ ਜਿਹੜਾ ਹੈਗਾ ਉਸ ਨੂੰ ਬੁਲਾਉਂਦੇ ਨੇ, ਜਾਂ ਸਿੱਧੀ ਉਹ ਪੁਲਿਸ ਕੋਲ ਚਲੇ ਜਾਂਦੀ ਆ ਉਸ ਤੋਂ ਬਾਅਦ ਦੀ ਕੀ ਹੈ?
ਨਹੀਂ ਨਹੀਂ, ਇਹ ਤੋਂ ਪਹਿਲੇ ਉੱਥੇ ਕਿਉਂਕਿ ਬਹੁਤ ਪੈਨਿਕ ਮੋਡ ਮੂਡ ਵਿੱਚ ਸੀਗੇ ਮੂਡ ਵਿੱਚ ਸੀਗੇ ਤੇ ਡਾਕਟਰਸ ਜਿਹੜੇ ਹੈਗੇ ਆ, ਉਹਦੇ ਦਿਲਰੋਜ਼ ਦੇ ਮਾਤਾ ਜੀ ਨੂੰ ਟ੍ਰੀਟਮੈਂਟ ਚੱਲ ਰਹੀ ਸੀਗੀ ਕਿਉਂਕਿ ਬੱਚਾ ਗੁੰਮ ਗਿਆ ਹੈਗਾ। ਤੇ ਪੁਲਿਸ ਐਕਸ਼ਨ ਜਾਂਦੀ ਹੈ, ਇਹਦਾ ਨਾਮ ਜੋ ਨੀਲਮ ਦਾ ਸਾਹਮਣੇ ਆਉਂਦਾ ਤੇ ਸੀਸੀਟੀਵੀ ਕੈਮਰਾ ਰਿਕਾਰਡਿੰਗਸ ਦੇ ਵਿੱਚੋਂ ਪਤਾ ਲੱਗਦਾ ਕਿ ਨੀਲਮ ਲੈ ਕੇ ਜਾ ਰਹੀ ਹੈ, ਉੱਥੇ ਸਕੂਟਰ ਤੇ ਬਿਠਾ ਕੇ ਲੈ ਕੇ ਜਾ ਰਹੀ ਹੈ। ਉਸ ਤੋਂ ਬਾਅਦ ਫਿਰ ਪੁਲਿਸ ਜਿਹੜੀ ਆ ਸਾਰੇ ਪਾਸੇ ਛਾਪੇਮਾਰੀ ਮਾਰਦੀ ਹੈ ਤੇ ਨਹਿਰ ਦੇ ਉੱਪਰ ਜਾ ਕੇ ਨੀਲਮ ਮਿਲਦੀ ਹੈਗੀ ਹੈ ਤੇ ਨੀਲਮ ਨੂੰ ਉੱਥੋਂ ਨਹਿਰ ਦੇ ਤਕਰੀਬਨ ਕੋਲੋਂ ਅਰੈਸਟ ਕਰਦੀ ਹੈ।
ਤੇ ਨੀਲਮ ਆਪਣਾ ਜੁਰਮ ਮੰਨ ਜਾਂਦੀ ਹੈ ਵੀ ਉਹਨੇ ਕਿਉਂ ਕੀਤਾ, ਕਾਰਨ ਕੀ ਸੀਗਾ ਇਹਦਾ ਤੇ ਇਹਦੇ ਬਾਰੇ ਕੀ?
ਨੀਲਮ ਦਾ ਕਹਿਣਾ ਹੈ ਕਿ ਮੈਨੂੰ ਥੋੜ੍ਹਾ ਖਤਰਾ ਨਜ਼ਰ ਆਉਂਦਾ ਸੀਗਾ ਤੇ ਮੈਨੂੰ ਇਹ ਸੀਗਾ ਕਿ ਇਹ ਆਪਣੇ ਬੱਚਿਆਂ ਨੂੰ ਕੋਈ ਅੱਛੀ ਤਰ੍ਹਾਂ ਜ਼ਿਆਦਾ ਅੱਛੀ ਤਰ੍ਹਾਂ ਦੇਖਭਾਲ ਕਰਦੇ ਆ ਤੇ ਕੋਈ ਡਿਸਪਿਊਟ ਸੀਗਾ ਜਿਹਦੇ ਬਾਰੇ ਨੀਲਮ ਨੇ ਪੂਰੀ ਤਰ੍ਹਾਂ ਨਹੀਂ ਦੱਸਿਆ, ਲੇਕਿਨ ਕੋਈ ਬੱਚਿਆਂ ਦਾ ਡਿਸਪਿਊਟ ਸੀਗਾ, ਗਲੀ 'ਚ ਖੇਡਦਿਆਂ ਦਾ ਕੋਈ ਡਿਸਪਿਊਟ ਸੀਗਾ, ਜਿਹਦੇ ਕਰਕੇ ਗਰਜ ਰੱਖਦੀ ਸੀਗੀ ਗੁਆਂਢ ਦੇ ਹੁਣ ਗੁਆਂਢ ਮੱਥਾ ਹੋਣ ਦੇ ਨਾਤੇ ਨੀਲਮ। ਤਾਂ ਉਹ ਕਿਉਂਕਿ ਨੀਲਮ ਆਪ ਇੱਕ ਡਿਵੋਰਸੀ ਸੀ, ਉਹਦੇ ਆਪਣੇ ਦੋ ਬੱਚੇ ਸੀਗੇ, ਉਹਨੂੰ ਇਹ ਲੱਗਦਾ ਸੀ ਕਿ ਹਰਪ੍ਰੀਤ ਸਿੰਘ ਕਿਉਂਕਿ ਪੁਲਿਸ ਵਿੱਚ ਕਾਂਸਟੇਬਲ ਹੈ ਤੇ ਇਹਦੀ ਮਦਰ ਜਿਹੜੀ ਉਹਦੀ ਹਰ ਦਿਲਰੋਜ਼ ਦੀ ਮਦਰ ਆ, ਉਹ ਟਿਊਸ਼ਨਸ ਵਗੈਰਾ ਪੜ੍ਹਾਉਂਦੇ ਆ ਤੇ ਫਾਈਨੈਂਸ਼ੀਅਲੀ ਵੈਲ ਆਫ ਹੈਗੀ ਹੈ, ਉਹਦੇ ਕਰਕੇ ਥੋੜ੍ਹੀ ਜਿਹੀ ਖਾਰ ਰੱਖਦੀ ਸੀ। ਇਸ ਕਰਕੇ ਵੀ ਉਹਦੇ ਮਨ ਦੇ ਵਿੱਚ ਕਿਤੇ ਨਾ ਕਿਤੇ ਭੈ ਸੀਗਾ ਆਪਣੇ ਬੱਚਿਆਂ ਦੇ ਪ੍ਰਤੀ। ਉਹਨੇ ਇਹ ਭੈ ਨੂੰ ਖਤਮ ਕਰਨ ਲੱਗਿਆ ਇਕੱਲੇ ਪਹਿਲੇ ਤਾਂ ਇਨਸਾਫ ਇਹ ਕੀਤਾ, ਇਨਸਾਫ ਜਿਹੜਾ ਹੈਗਾ ਕਿ ਦਿਲਰੋਜ਼ ਨੂੰ ਮਾਰਿਆ, ਇਸ ਤੋਂ ਬਾਅਦ ਸ਼ਾਇਦ ਉਹਨਾਂ ਦੇ ਬੇਟੇ ਨੂੰ ਵੀ ਮਾਰਨਾ ਸੀਗਾ, ਕਿਉਂਕਿ ਇਹ ਅੱਜ ਦੀ ਇੱਕ ਦਿਨ ਦੀ ਸਕੀਮ ਨਹੀਂ ਹੋ ਸਕਦੀ। ਪਲਾਟ 'ਚ ਆ ਕੇ ਜੋ ਦੇਖਿਆ ਗਿਆ ਤੇ ਇੱਥੋਂ ਇਹ ਪਾਇਆ ਗਿਆ ਕਿ ਜਿਹੜਾ ਉੱਥੇ ਖੱਡਾ ਉਹ ਪਹਿਲੇ ਖੋਦ ਕੇ ਗਈ ਸੀਗੀ। ਦੇਖੋ ਤੁਸੀਂ ਕਿੰਨੇ ਦਿਨ ਦਾ ਉਹਨੇ ਪਹਿਲੇ ਦਾ ਉਹਨੇ ਸਕੀਮ ਬਣਾਈ ਹੋਣੀ ਹੈ, ਪਲਾਨ ਕੀਤਾ ਹੋਣਾ ਕਿ ਕਿੱਥੇ ਇੱਕ ਉਜਾੜ ਜਗ੍ਹਾ 'ਤੇ ਜਾ ਕੇ ਪਲਾਟ ਲੱਭਿਆ। ਉਹ ਪਲਾਟ ਦੇ ਵਿੱਚ ਜਾ ਕੇ ਉਹਨੇ ਪਹਿਲੇ ਇੱਕ ਪਿੱਟ ਗੱਡਾ ਖੋਦਿਆ, ਗੱਡਾ ਖੋਦ ਕੇ ਉੱਥੇ ਫਿਰ ਛੱਡ ਕੇ ਆਈ। ਫਿਰ ਜਦੋਂ ਮੌਕਾ ਮਿਲਿਆ ਬੱਚੇ ਨੂੰ ਨਾਲ ਲੈ ਕੇ ਗਈ, ਬੱਚੇ ਨਾਲ ਲਿਜਾ ਕੇ ਉੱਥੇ ਕਰੀਬ ਪੱਚੀ ਤੀਹ ਮਿੰਟ ਲੱਗਦੇ ਆ ਪਹੁੰਚਣ ਵਾਸਤੇ ਹੀ, ਕਿਉਂਕਿ ਛੇ ਸੱਤ ਕਿਲੋਮੀਟਰ ਦੀ ਦੂਰੀ ਹੈਗੀ ਹੈ ਸਕੂਟਰ 'ਤੇ, ਵਿੱਚ ਲਾਈਟਾਂ ਵੀ ਆਉਂਦੀਆਂ ਨੇ। ਔਰ ਕਮਾਲ ਦੀ ਗੱਲ ਹੈ ਕਿ ਇਹਨੂੰ ਇਹ ਆਈਡੀਆ ਨਹੀਂ ਸੀ, ਇਲਮ ਨਹੀਂ ਸੀਗਾ ਕਿ ਜਿਹੜੇ ਸੀਸੀਟੀਵੀ ਕੈਮਰੇ Punjab ਸਰਕਾਰ ਵੱਲੋਂ ਲੱਗੇ ਹੋਏ ਨੇ, ਜਿਹੜੇ ਕਿ ਟ੍ਰੈਫਿਕ ਪੁਲਿਸ ਨੇ ਲਗਾਏ ਹੋਏ ਨੇ, ਉਹਦੇ ਵਿੱਚ ਉਹਦੀ ਫੋਟੋ ਆ ਜੂਗੀ। ਇਸ ਤੋਂ ਇਲਾਵਾ ਇਹਨਾਂ ਦੇ ਮੁਹੱਲੇ ਦੇ ਲਾਗੇ ਦਾ ਇੱਕ ਬੰਦਾ ਸੀਗਾ ਜਿਹੜਾ ਕਿ ਲਾਡੋਵਾਲ ਉਸ ਦਿਨ ਕੰਮ ਕਰਨ ਗਿਆ ਹੋਇਆ ਸੀ ਤੇ ਲਾਡੋਵਾਲ ਤੋਂ ਵਾਪਸ ਆਉਣ ਲੱਗਿਆ ਉਹਨੇ ਇੱਕ ਲਾਲ ਬੱਤੀ ਦੇ ਉੱਤੇ ਦਿਲਰੋਜ਼ ਨੂੰ ਅਤੇ ਨੀਲਮ ਨੂੰ ਲਾਡੋਵਾਲ ਵਾਲੇ ਪਾਸੇ ਜਿਹੜਾ ਚੌਂਕ ਵਾਲੇ ਪਾਸੇ ਜਿਹੜਾ ਬਾਈਪਾਸ ਵਾਲੇ ਪਾਸੇ ਉਹਨੂੰ ਜਾਂਦਿਆਂ ਦੇਖਿਆ ਤੇ ਉਹਨੇ ਵੀ ਪਛਾਣ ਕੇ ਆਪਣੇ ਬਿਆਨ ਦਿੱਤੇ ਕਿ ਭਾਈ ਇਹ ਜਿਹੜੀ ਹੈਗੀ ਨੀਲਮ ਹੈ, ਇਹ ਬੱਚੇ ਨੂੰ ਉੱਥੇ ਲੈ ਕੇ ਜਾ ਰਹੀ ਸੀ।
ਤੇ ਘੁੰਮਣ ਸਾਹਿਬ, ਇਹਦੇ ਵਿੱਚ ਕਿਹੜੇ ਧਾਰਾ ਤਹਿਤ ਮਾਮਲਾ ਦਰਜ ਹੋਇਆ ਸੀ, ਕਿੰਨਾ ਚਿਰ ਜਿਹੜਾ ਕੋਰਟ ਦੇ ਵਿੱਚ ਕੇਸ ਚੱਲਿਆ ਫਾਸਟ ਟਰੈਕ ਦੇ ਉੱਤੇ ਤੇ ਕਿੰਨੀਆਂ ਗਵਾਹੀਆਂ ਹੋਈਆਂ ਤੇ ਹੁਣ ਇਸ ਦੇ ਵਿੱਚ ਕੀ ਜਿਹੜਾ ਫੈਸਲਾ ਜਿਹੜਾ ਹੈਗਾ ਹਾਲੇ ਰਿਜ਼ਰਵ ਰੱਖਿਆ ਹੋਇਆ, ਕੀ ਕਹਿਣਾ ਚਾਹੋਗੇ ਤੁਸੀਂ?
ਇਹਦੇ ਵਿੱਚ ਤਕਰੀਬਨ ਤਕਰੀਬਨ ਸਾਰਾ ਪੁਲਿਸ ਦੀ ਅਫੀਸ਼ੀਅਲ ਅਨਅਫੀਸ਼ੀਅਲ ਵਿਟਨੈਸਸ ਮਿਲਾ ਕੇ ਵੀਹ ਪਲੱਸ ਜਿਹੜੀਆਂ ਗਵਾਹੀਆਂ ਹੋਈਆਂ ਨੇ।
ਜਿਹਦੇ 'ਚ ਕਿ ਚੇਨ ਲਿੰਕ ਜਿਹੜਾ ਹੈਗਾ ਕੰਪਲੀਟ ਹੋ ਗਿਆ, ਜਿਹੜੀ ਐਕਸਟਰਾ ਜੁਡੀਸ਼ੀਅਲ ਕਨਫੈਸ਼ਨ ਸੀਗੀ ਉਹ ਪ੍ਰੂਵ ਹੋ ਗਈ ਹੈ। ਔਰ ਇਹ ਤੋਂ ਇਲਾਵਾ ਜਿਹੜੇ ਲਾਸਟ ਸੀਨ ਥਿਊਰੀ ਹੈਗੀ ਹੈ ਕਿ ਲਾਸਟ ਦੇ ਵਿੱਚ ਜਿਹੜਾ ਗੁਆਂਢ ਦੇ ਵਿੱਚ ਬੈਠਾ ਸਿਕਿਉਰਿਟੀ ਮੈਨ ਆ, ਉਹਨੇ ਦੇਖਿਆ ਹੈਗਾ, ਉਹ ਆਪਣਾ ਪ੍ਰੂਵ ਕਰ ਗਿਆ। ਏਐਸਆਈ ਗੁਰਬਖਸ਼ੀਸ਼ ਸਿੰਘ ਸੀ, ਇਹਦਾ ਇਨਵੈਸਟੀਗੇਟਿੰਗ ਆਫਸਰ ਸੀ, ਜਿਹਨੇ ਬਹੁਤ ਹੀ ਅੱਛੇ ਤਰੀਕੇ ਨਾਲ ਇਨਵੈਸਟੀਗੇਟ ਕੀਤਾ ਮੈਟਰ। ਇਹਨੂੰ ਤਕਰੀਬਨ ਢਾਈ ਸਾਲ ਲੱਗੇ ਹੈ ਕੇਸ ਨੂੰ ਚੱਲਦਿਆਂ ਹੋਇਆਂ। ਢਾਈ ਸਾਲ ਦੇ ਵਿੱਚ ਇਹ ਸਾਰੀਆਂ ਗਵਾਹੀਆਂ ਭੁਗਤਾਈਆਂ ਨੇ। ਵਿੱਚੋਂ ਕਈ ਗਵਾਹ ਸਾਡੇ ਪਹਿਲੇ ਬਾਹਰ ਚਲੇ ਗਏ ਸੀ, ਫਿਰ ਵਾਪਸ ਆਏ। ਵਾਪਸ ਆ ਕੇ ਉਹਨਾਂ ਨੇ ਆਪਣੀਆਂ ਗਵਾਹੀਆਂ ਦਿੱਤੀਆਂ ਹੈਗੀਆਂ ਨੇ, ਕਿ ਉਹ ਸਮਾਂ ਹੋ ਜਾਂਦਾ, ਵਿੱਚ ਕੋਵਿਡ ਆ ਗਿਆ ਸੀ, ਕੋਵਿਡ ਕਰਕੇ ਉਸ ਤੋਂ ਬਾਅਦ ਫਿਰ ਕੋਵਿਡ ਫਾਲ ਕਰ ਗਿਆ। ਅਖੀਰ ਦੇ ਵਿੱਚ ਹੁਣ ਸਾਡੀ ਬਹਿਸ ਹੋ ਗਈ ਹੈ ਤੇ ਬਹਿਸ ਹੋਣ ਤੋਂ ਬਾਅਦ ਮਾਨਯੋਗ ਜੱਜ ਸਾਹਿਬ ਸ਼੍ਰੀ ਮਨੀਸ਼ ਸਿੰਘ, ਜੋ ਸਾਡੇ ਸੈਸ਼ਨ ਜੱਜ ਸਾਹਿਬ Ludhiana ਡਿਵੀਜ਼ਨ ਦੇ ਹੈਗੇ ਨੇ, ਉਹਨਾਂ ਨੇ ਉਹਨੂੰ ਕਨਵਿਕਟ ਜਿਹੜਾ ਹੈਗਾ ਵੈ, ਉਹਨਾਂ ਜਿਹੜਾ ਦੱਸਤਾ ਕਿ ਦੋਸ਼ੀ ਕਰਾਰ ਕਰਤਾ। ਤੇ ਹੁਣ ਸਾਡੇ ਕੁਆਂਟਮ ਆਫ ਸੈਂਟੈਂਸ ਦੇ ਉੱਤੇ ਸੋਮਵਾਰ ਸਾਡੀ ਬਹਿਸ ਹੋਣੀ ਹੈ ਔਰ ਕੁਆਂਟਮ ਆਫ ਸੈਂਟੈਂਸ ਦੇ ਉੱਤੇ ਪ੍ਰੋਸੀਕਿਊਸ਼ਨ ਵੱਲੋਂ ਮਿਸਟਰ ਬੀ ਡੀ ਗੁਪਤਾ ਹੈਗੇ ਨੇ, ਮਿਸਟਰ ਪ੍ਰੀਤ ਜੱਗੀ ਸਾਡੇ ਡਿਸਟ੍ਰਿਕਟ ਅਟਾਰਨੀ ਹੈਗੇ ਨੇ ਅਤੇ ਅਸੀਂ ਕਾਨੂੰਨ ਦੇ ਮੁਤਾਬਕ ਮੌਤ ਦੀ ਸਜ਼ਾ ਮੰਗ ਰਹੇ ਹਾਂ, ਕਿਉਂਕਿ ਸਦੀਆਂ ਬਾਅਦ ਇੱਕ ਇਦਾਂ ਦਾ ਕੇਸ ਹੋਇਆ ਹੈ। ਇਹ ਬਹੁਤ ਪੁਰਾਣੇ ਜ਼ਮਾਨੇ 'ਚ ਕਿਹਾ ਜਾਂਦਾ ਹੈ ਕਿ ਮੁਸਲਮਾਨ ਦਾ ਏਰੀਆ ਦੇ ਵਿੱਚ ਜਾਂ ਉਸ ਤੋਂ ਪਹਿਲੇ ਡੈਨਮਾਰਕ, ਡੈਨਿਸ਼ ਲੋਕ ਕਹਿੰਦੇ ਆ ਕਿ ਉਹ ਨਾ ਬੰਦੇ ਨੂੰ ਜ਼ਿੰਦਾ ਦਫਨਾਉਂਦੇ ਸੀਗੇ ਜਦੋਂ ਕੋਈ ਹੀਨੀਅਸ ਕ੍ਰਾਈਮ ਹੁੰਦਾ ਸੀਗਾ। ਇਦਾਂ ਦਾ ਕ੍ਰਾਈਮ ਦੇਖਣ ਨੂੰ ਮਿਲਿਆ ਹੈ ਬਹੁਤ ਦੇਰ ਬਾਅਦ। ਮੈਂ ਤਾਂ ਆਪਣੇ ਕੋਟ ਕੀਤਾ ਹੈਗਾ ਵਾ, ਸ਼ਾਇਦ ਤੁਹਾਨੂੰ ਮੈਂ ਸ਼ੇਅਰ ਕਰ ਦਿੰਦਾ ਆਪਣੀ ਆਰਗੂਮੈਂਟ ਦੇ ਵਿੱਚ ਕਿ ਗੁਰੂ ਸਾਹਿਬ ਦੇ ਛੋਟੇ ਸਾਹਿਬਜ਼ਾਦਿਆਂ ਤੋਂ ਬਾਅਦ Punjab ਦੀ ਧਰਤੀ ਤੇ ਪਹਿਲੀ ਵਾਰ ਕਿਸੇ ਨੂੰ ਜ਼ਿੰਦਾ ਚਿਣਾਇਆ ਗਿਆ ਹੈ, ਬਰੀ ਕੀਤਾ ਗਿਆ। ਔਰ ਇਸ ਕਰਕੇ ਅਸੀਂ ਉਹਨਾਂ ਦੀ ਰਿਕੁਐਸਟ ਕਰਾਂਗੇ, ਕੱਲ ਅਸੀਂ ਆਰਗਿਊ ਕਰਾਂਗੇ ਕਿ ਇਹਦੇ ਵਿੱਚ ਕੋਈ ਲੀਨੀਅੰਸੀ ਨਹੀਂ ਹੈਗੀ, ਕਿਉਂਕਿ ਬੜਾ ਸੋਚ ਸਮਝ ਕੇ ਕ੍ਰਾਈਮ ਕੀਤਾ ਗਿਆ ਔਰ ਇਹਨੂੰ ਡੈਥ ਸੈਂਟੈਂਸ ਦਿੱਤੀ ਜਾਵੇ।
ਇਹ ਘੁੰਮਣ ਸਾਹਿਬ, ਇਹਦੇ ਵਿੱਚ ਜਿਹੜਾ ਅ, ਅ, ਦੂਸਰੇ ਪੱਖ ਦਾ ਜਿਹੜਾ ਵਕੀਲ ਹੈਗਾ, ਦੋਸ਼ੀ ਪੱਖ ਦਾ, ਉਹਨਾਂ ਨੇ ਕੋਈ ਕਿਸ ਤਰ੍ਹਾਂ ਦਾ ਕੋਈ ਰੱਖਿਆ ਹੋਵੇ ਇਹਦੇ ਵਿੱਚ ਅ, ਵੀ ਇਹ ਕਿਉਂ ਕੀਤਾ ਗਿਆ, ਉਹਨਾਂ ਦੀਆਂ ਕੋਈ ਦਲੀਲਾਂ ਜਿਹੜੀਆਂ ਹੋਣ, ਕੋਈ ਕਿਸ ਤਰ੍ਹਾਂ ਦੀ ਕੋਈ ਦਲੀਲ ਜਿਹੜੀ ਤੇ ਲੱਗਿਆ ਹੋਵੇ ਵੀ ਉਹਨਾਂ ਨੇ ਕਿਹਾ ਵੀ ਇਹਦਾ ਬਚਾਅ ਪੱਖ ਨੇ ਕੀ ਵਕੀਲ ਰੱਖਿਆ ਹੈ?
ਦੇਖੋ, ਇਹਨਾਂ ਦੇ ਬੜੇ ਅੱਛੇ ਸੂਝਵਾਨ ਵਕੀਲ ਸਾਹਿਬ ਮਿਸਟਰ ਰੰਧਾਵਾ ਹੈਗੇ ਨੇ। ਪਹਿਲੇ ਉਹ ਇਹਨਾਂ ਦਾ ਕੇਸ ਕਰ ਰਹੇ ਸੀਗੇ, ਪਹਿਲੇ ਫ੍ਰੀ ਲੀਗਲ ਏਡ ਵੱਲੋਂ ਸੀਗੇ, ਬੜੇ ਸੀਨੀਅਰ ਲਾਇਰ ਹੈਗੇ ਆ। ਔਰ ਉਸ ਤੋਂ ਬਾਅਦ ਇਹਨਾਂ ਨੇ ਫਿਰ ਆਪ ਇੰਗੇਜ ਕਰ ਲਿਆ। ਫਿਰ ਇੱਕ ਮੈਡਮ ਸੀਮਾ ਸੰਗੋਵਾਲ ਹੈਗੇ ਆ, ਉਹਨਾਂ ਨੂੰ ਇੰਗੇਜ ਕੀਤਾ। ਦੋ ਵਕੀਲ ਵਕੀਲ ਸਾਹਿਬ ਪੇਸ਼ ਹੋ ਰਹੇ ਨੇ ਇਹਨਾਂ ਵੱਲੋਂ। ਉਹਨਾਂ ਦਾ ਪੱਖ ਇਹੀ ਹੈ ਕਿ ਸਾਡੇ ਜਿਹੜੀ ਹੈਗੀ ਹੈ ਸਾਇਲ ਹੈਗੀ ਹੈ ਨੀਲਮ, ਉਹਨੂੰ ਝੂਠਾ ਫਸਾਇਆ ਗਿਆ, ਲੇਕਿਨ ਉਹ ਕੋਈ ਵੀ ਇਦਾਂ ਦਾ ਗਵਾਹ ਜਾਂ ਕੋਈ ਵਿਟਨੈਸ ਪ੍ਰੋਡਿਊਸ ਨਹੀਂ ਕਰ ਸਕੇ ਜਿਹੜਾ ਪ੍ਰੂਵ ਕਰ ਸਕਿਆ ਹੋਵੇ ਕਿ ਨੀਲਮ ਜਿਹੜੀ ਹੈਗੀ ਉਹਨੂੰ ਝੂਠਾ ਫਸਾਇਆ ਗਿਆ ਵਾ। ਹੁਣ ਜਿਹੜੀ ਮੈਨੂੰ ਲੱਗਦਾ ਹੈਗਾ ਕੱਲ ਜਿਹੜੀ ਉਹਨਾਂ ਦੀ ਪਰਸੋਂ ਆਰਗੂਮੈਂਟ, ਲਾਈਨ ਆਫ ਆਰਗੂਮੈਂਟ ਹੋਣੀ ਚਾਹੀਦੀ ਹੈ ਜਾਂ ਹੋਊਗੀ, ਉਹ ਤਾਂ ਹੁਣ ਕਿਉਂਕਿ ਸਜ਼ਾ ਹੋ ਚੁੱਕੀ ਹੈਗੀ ਹੈ, ਉਹਨੂੰ ਦੋਸ਼ੀ ਕਰਾਰ ਕਰਤਾ ਗਿਆ, ਹੁਣ ਤਾਂ ਸਜ਼ਾ ਅਨਾਉਂਸ ਹੋਣੀ ਹੈ ਕਿੰਨੀ ਹੈ। ਉਸ ਲੀਨੀਅੰਸੀ ਵਾਸਤੇ ਰਿਕੁਐਸਟ ਕਰਨਗੇ ਕਿ ਲੇਡੀ ਹੈਗੀ ਹੈ। ਪਰ ਸਾਡਾ ਜਿਹੜਾ ਹੈਗਾ ਵਾ ਪੈਰਲਲ ਜਿਹੜਾ ਹੈਗਾ, ਮਾਛੀ ਸਿੰਘ ਦੀ ਜੱਜਮੈਂਟ ਹੈਗੀ ਹੈ, ਬੜੀ ਪੁਰਾਣੀ ਜੱਜਮੈਂਟ ਹੈ, ਉੱਨੀ ਸੌ ਚੁਰਾਸੀ ਦੀ ਸ਼ਾਇਦ ਜੱਜਮੈਂਟ ਹੈ, ਜਿਸ 'ਚ ਕਿ ਫਾਂਸੀ ਸਜ਼ਾ ਦਿੱਤੀ ਗਈ ਸੀਗੀ। ਉਹਦੇ 'ਚ ਦਿੱਤਾ ਦੱਸਿਆ ਗਿਆ ਕਿ ਜੈਂਡਰ ਜਿਹੜਾ ਇੰਪੋਰਟੈਂਟ ਨਹੀਂ ਹੈ, ਇੰਪੋਰਟੈਂਟ ਐਕਟ ਹੈ। ਇੰਪੋਰਟੈਂਟ ਇਹ ਹੈ ਕਿ ਭਾਈ ਜਿਹੜਾ ਤੁਸੀਂ ਇਰਾਦਾ ਕਰ ਰਹੇ ਹੋ, ਉਹ ਕਿਸ ਇਰਾਦੇ ਨਾਲ ਤੁਸੀਂ ਕਤਲ ਕਰ ਰਹੇ ਹੋ।
ਤੇ ਇਸ ਇਸ ਦੇ ਵਿੱਚ ਜਿਹੜੀਆਂ ਧਾਰਾਵਾਂ ਸੀ ਵੀ ਲਾਈਆਂ ਗਈਆਂ, ਉਸ ਤੋਂ ਬਾਅਦ ਹੁਣ ਜਿਹੜਾ ਜੇਕਰ ਦੇਖੀਏ ਉਹਨਾਂ ਧਾਰਾਵਾਂ ਤਹਿਤ ਕਿਹੜੀ ਸਜ਼ਾ ਬਣਦੀ ਹੈ, ਉਮਰ ਕੈਦ ਬਣਦੀ ਹੈ ਜਾਂ ਮੌਤ ਦੀ ਸਜ਼ਾ ਬਣਦੀ ਹੈ? ਬਾਕੀ ਤਾਂ ਜਿਹੜੇ ਹੈਗੇ ਜਸਟਿਸ ਸਾਹਿਬ ਨੇ ਕਰਨਾ ਹੈਗਾ ਫੈਸਲਾ, ਕੀ ਬਣਦਾ ਹੈਗਾ, ਤੁਹਾਡੇ ਵੱਲੋਂ ਡਿਮਾਂਡ ਕੀ?
ਦੇਖੋ, ਘੱਟੋ ਘੱਟ ਜਿਹੜੀ ਸਜ਼ਾ ਹੈਗੀ ਹੈ ਉਹ ਤਾਂ ਉਮਰ ਕੈਦ ਬਣਦੀ ਹੈਗੀ ਹੈ, ਪਰ ਜਿਹੜੀ ਅਸੀਂ ਮੰਗਦੇ ਹੈਗੇ ਆ ਕਿ ਉਹ ਕੈਪੀਟਲ ਐਜ ਪਨਿਸ਼ਮੈਂਟ ਹੋਣੀ ਚਾਹੀਦੀ ਹੈ। ਸੁਸਾਇਟੀ 'ਚ ਇੱਕ ਮੈਸੇਜ ਆਉਣਾ ਚਾਹੀਦਾ। ਦੇਖੋ, ਸਭ ਤੋਂ ਜ਼ਰੂਰੀ ਹੈ ਕਿ ਜਿਸ ਹਿਸਾਬ ਨਾਲ ਪਿਛਲੇ ਦੋ ਕੁ ਸਾਲ ਤੋਂ ਆਪਾਂ ਦੇਖ ਰਹੇ ਹਾਂ ਕ੍ਰਾਈਮ ਵੱਧ ਗਿਆ, ਜਿੰਨਾ ਕੁ Punjab ਦੇ ਵਿੱਚ ਕ੍ਰਾਈਮ ਵੱਧ ਗਿਆ। ਉਸ ਤੋਂ ਪਹਿਲੇ ਤੁਹਾਨੂੰ ਯਾਦ ਹੋਣਾ ਕਿ ਕਾਂਗਰਸ ਸਰਕਾਰ ਦੇ ਵਿੱਚ ਪਿਛਲੀ ਵਾਰੀ ਗੈਂਗ ਰੇਪ ਪਹਿਲੀ ਵਾਰ ਸੁਣਿਆ ਗਿਆ ਸੀਗਾ ਈਸੇਵਾਲ ਦਾ। ਅਗਰ ਇਦਾਂ ਦੇ ਕ੍ਰਾਈਮ ਜਿਹੜੇ ਹੈਗੇ ਆ ਵਧਣਗੇ ਤਾਂ ਸਾਡੇ Punjab ਦੇ ਵਿੱਚ, ਜਿਹੜੀ ਕਿ ਸਾਡੀ ਗੁਰੂਆਂ ਪੀਰਾਂ ਪੀਰਾਂ ਦੀ ਧਰਤੀ ਹੈਗੀ ਹੈ, ਉੱਥੇ ਕੋਈ ਵੀ ਆਪਣੇ ਆਪ ਨੂੰ ਮਹਿਫੂਜ਼ ਨਹੀਂ ਸਮਝੂਗਾ। ਸੋ ਅਸੀਂ ਬੇਨਤੀ ਲਾਵਾਂਗੇ ਜੱਜ ਸਾਹਿਬ ਨੂੰ ਕਿ ਇੱਥੇ ਜਿਹੜੀ ਸਜ਼ਾ ਕੈਪੀਟਲ ਪਨਿਸ਼ਮੈਂਟ ਹੋਣੀ ਚਾਹੀਦੀ ਹੈ ਔਰ ਅਸੀਂ ਉਹਦੀ ਡਿਮਾਂਡ ਵੀ ਕਰਾਂਗੇ। ਬਾਕੀ ਤਾਂ ਜੋ ਜੱਜ ਸਾਹਿਬ ਨੇ ਆਰਡਰ ਕਰਨਾ ਹੈਗਾ, ਉਹ ਅਸੀਂ ਉਹਨਾਂ ਦੇ ਜਿਹੜਾ ਹੈਗਾ ਅੱਗੇ ਉਹਨਾਂ ਦੇ ਝੁਕਦੇ ਹੈਗੇ ਆ, ਕਿਉਂਕਿ ਉਹਨਾਂ ਦਾ ਜਿਹੜਾ ਆਰਡਰ ਸੁਪਰੀਮ ਹੈਗਾ ਔਰ ਉਹਨਾਂ ਦਾ ਆਰਡਰ ਜਿਹੜਾ ਜੋ ਵੀ ਹੋਊਗਾ ਉਹਨੂੰ ਅਸੀਂ ਪਾਲਣਾ ਕਰਾਂਗੇ ਔਰ ਮੰਨਾਂਗੇ।
ਤੇ ਘੁੰਮਣ ਸਾਹਿਬ, ਧਾਰਾ ਕਿਹੜੀਆਂ ਕਿਹੜੀਆਂ ਸੀ, ਥੋੜਾ ਉਹ ਦੱਸ ਦਿਓ ਜਾਂਦੇ ਹੋਏ।
ਇਹ ਇਨੀਸ਼ੀਅਲੀ ਤਿੰਨ ਸੌ ਚੌਂਹਠ ਸੀਗੀ, ਉਸ ਤੋਂ ਬਾਅਦ ਤਿੰਨ ਸੌ ਦੋ ਜਿਹੜੀ ਹੈਗੀ ਉਹਦੀ ਐਫ ਆਰ ਰਜਿਸਟਰ ਹੋਈ, ਉਹਦਾ ਵਾਧਾ ਜੁਰਮ ਕਰਤਾ ਗਿਆ। ਸੋ ਉਹਦੇ ਨਾਲ ਕਿਉਂਕਿ ਇਹਨਾਂ ਨੇ ਥੋੜ੍ਹਾ ਬਹੁਤ ਸਬੂਤ ਮਿਟਾਏ ਸੀਗੇ, ਉਹਦੇ ਕਰਕੇ ਦੋ ਸੌ ਇੱਕ ਦਾ ਵਾਧਾ ਜੁਰਮ ਨਾਲ ਕਰਤਾ ਗਿਆ ਸੀਗਾ।
ਆ ਬਿਲਕੁਲ, ਤੁਸੀਂ ਦੇਖ ਰਹੇ ਸੀਗੇ Daily Public News, ਅਸੀਂ ਤੁਹਾਨੂੰ ਦਿਖਾਇਆ ਪਰਮਪਕਾਰ ਸਿੰਘ ਘੁੰਮਣ ਜਿਹੜੇ ਐਡਵੋਕੇਟ ਨੇ ਇਸ ਕੀ- ਇਸ ਨੂੰ ਪੂਰਾ ਜਿਹੜਾ ਉਹਨਾਂ ਨੇ ਦੱਸਿਆ ਹੈਗਾ, ਦਿਲਰੋਜ਼ ਦਿਲਰੋਜ਼ ਦਾ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ ਸੀਗਾ। ਉਸ ਮਾਮਲੇ ਦੇ ਵਿੱਚ ਸੋਮਵਾਰ ਨੂੰ, ਜਾਣੀ ਕਿ ਪੰਦਰਾਂ ਅਪ੍ਰੈਲ ਨੂੰ ਮਾਨਯੋਗ ਜੱਜ ਸਾਹਿਬ ਨੇ ਸਜ਼ਾ ਸ- ਸੁਣਾਉਣੀ ਆ। ਜਿਹੜੇ ਅ, ਇਹਨਾਂ ਪਰਮਪਕਾਰ ਸਿੰਘ ਘੁੰਮਣ ਨੇ ਦਿਲਰੋਜ਼ ਪੱਖ ਤੋਂ ਇਹਨਾਂ ਨੇ ਸਜ਼ਾ ਜਿਹੜੀ ਹੈਗੀ ਆ ਜੱਜ ਸਾਹਿਬ ਨੂੰ ਅਪੀਲ ਕੀਤੀ ਹੈ ਵੀ ਘੱਟੋ ਘੱਟ ਫਾਂਸੀ ਦੀ ਸਜ਼ਾ ਬਣਦੀ ਹੈ ਇਸ ਮਾਮਲੇ ਦੇ ਵਿੱਚ। ਹੁਣ ਮਾਨਯੋਗ ਜੱਜ ਸਾਹਿਬ ਸੋਮਵਾਰ ਨੂੰ ਕੀ ਸਜ਼ਾ ਸੁਣਾਉਂਦੇ ਨੇ, ਉਹ ਵੀ ਤੁਹਾਨੂੰ ਜ਼ਰੂਰ ਦੱਸਾਂਗੇ ਤੇ ਦੇਖਦੇ ਰਹੋ Daily Public News. ਧੰਨਵਾਦ ਅ, ਘੁੰਮਣ ਸਾਹਿਬ ਤੁਹਾਡਾ ਬਹੁਤ ਬਹੁਤ, ਤੁਸੀਂ ਸਾਨੂੰ ਸਾਰੀ ਜਾਣਕਾਰੀ ਦਿੱਤੀ।